ਹਾਂਜੀ ਗਾਈਜ਼, ਮੈਂ ਜੋ ਕਿ ਤੁਹਾਡੇ ਆਪਣੇ ਪੂਜਾ ਸੰਘਾ ਹੈ ਨਾ, ਤੇ ਮੈਨੂੰ ਚਲੋ ਬਾਕੀ ਤਾਂ ਜਿਹੜੇ ਬੋਲਦੇ ਬੋਲ ਹੀ ਰਹੇ ਨੇ, ਬਟ ਮੇਰਾ ਜਿਹੜਾ ਹਸਬੈਂਡ ਹੈ, ਮੇਰੇ ਨਾਲ ਵੀ ਉਹ ਮਿਸਬਿਹੇਵ ਕਰ ਰਿਹਾ ਅਤੇ ਮੈਨੂੰ ਕਹਿ ਰਿਹਾ ਕਿ ਹੈ ਨਾ ਤੂੰ ਇੱਥੋਂ ਚਲੀ ਜਾ, ਨਾ ਛੱਡ ਦੇ। ਅਤੇ ਮੈਂ ਮੈਂ ਇੱਦਾਂ ਦਾ ਕੀ ਕੀਤਾ ਜਿਹੜਾ ਕਿ ਮੇਰੇ ਨਾਲ ਇੱਦਾਂ ਹੋ ਰਹੀ ਹੈ ਨਾ, ਮੇਰੇ ਨਾਲ ਖੁਦ ਚੀਟ ਹੋ ਰਿਹਾ ਕਿ ਮੈਂ ਉਹਦੇ ਨਾਲ ਕੋਈ ਮਾੜਾ ਨਹੀਂ ਕੀਤਾ। ਅਤੇ ਹੁਣ ਮੈਨੂੰ ਨਹੀਂ ਸਮਝ ਆ ਰਹੀ ਇੱਕ ਅਕਾਊਂਟ ਕਰਕੇ ਹੈ ਨਾ ਜਾਂ ਫਿਰ ਕੋਈ ਹੋਰ ਵਜ੍ਹਾ ਮੇਰੇ ਨਾਲ ਇਹ ਮਾੜੀ ਹੋ ਰਹੀ ਹੈ। ਜਿਹੜਾ ਵੀ ਮੇਰੇ ਨਾਲ ਜਿਹੜਾ ਵੀ ਮੇਰੇ ਨਾਲ ਰਿਹਾ, ਉਹ ਮੇਰੇ ਨਾਲ ਹਰੇਕ ਵਾਰੀ ਧੋਖਾ ਕਰਕੇ ਜਾਂਦਾ। ਮੈਨੂੰ ਕੁਛ ਸਮਝ ਨਹੀਂ ਲੱਗ ਰਹੀ।
ਦੋਸਤੋ, ਪੂਜਾ ਸੰਘਾ ਨੇ ਆਪਣੇ ਸੋਸ਼ਲ ਮੀਡੀਆ ਹੈਂਡਲ ਦੇ ਉੱਤੇ ਇਹ ਵਾਲੀ ਵੀਡੀਓ ਪੋਸਟ ਕੀਤੀ ਹੈ, ਜਿਸ ਦੇ ਵਿੱਚ ਉਸਨੇ ਕਿਹਾ ਹੈ ਕਿ ਮੈਨੂੰ ਲੋਕ ਤਾਂ ਜਿਹੜੋ ਜਿਹੜਾ ਕੁਝ ਕਹਿੰਦੇ ਨੇ ਕਹਿੰਦੇ ਨੇ, ਮੇਰੇ ਘਰ ਵਾਲਾ ਵੀ ਮੈਨੂੰ ਛੱਡਣੋਂ ਫਿਰਦਾ, ਮੈਨੂੰ ਕਹਿੰਦਾ ਤੂੰ ਚਲੀ ਜਾ। ਦੋਸਤੋ, ਇੱਥੋਂ ਅੰਦਾਜ਼ਾ ਇਹ ਲਗਾਇਆ ਜਾ ਰਿਹਾ ਹੈ ਕਿ ਜਿਹੜੀ ਪੂਜਾ ਸੰਘਾ ਹੈ, ਕਿਉਂਕਿ ਇਸ ਦੇ ਕੁਝ ਅਕਾਊਂਟ ਸੀ, ਸੋਸ਼ਲ ਮੀਡੀਆ ਅਕਾਊਂਟ, ਉਹ ਬੰਦ ਹੋ ਗਏ ਨੇ, ਜਿਹ ਤੋਂ ਜਿਹਦੇ ਕਰਕੇ ਇਸ ਨੂੰ ਸੋਸ਼ਲ ਮੀਡੀਆ ਤੋਂ ਪੈਸਾ ਆਉਣਾ ਬੰਦ ਹੋ ਗਿਆ ਹੈ। ਜਿਹੜੀ ਅਸੀਂ ਜਿਹੜੀ ਨਾਲ ਚੱਲ ਰਹੀ ਹੈ ਦੂਜੇ ਦੇ ਹਸਬੈਂਡ ਦੇ ਨਾਲ, ਉਹ ਵੀਡੀਓ ਤੁਹਾਨੂੰ ਦਿਖਾਵਾਂਗੇ। ਉਹਦੇ ਵਿੱਚ ਇਹ ਦੱਸ ਵੀ ਰਹੀ ਹੈ, ਜੋ ਕੁਝ ਪ- ਦਿਨ ਪਹਿਲਾਂ ਦੀ ਵੀਡੀਓ ਪਈ ਹੋਈ ਹੈ, ਜਿਹਦੇ ਵਿੱਚ ਇਹ ਦੱਸ ਰਹੇ ਨੇ ਕਿ ਸਾਡਾ ਅਕਾਊਂਟ ਹੈ ਜਿਹੜਾ ਉਹ ਹੈਕ ਹੋ ਗਿਆ ਜਾਂ ਉਹ ਡਿਸੇਬਲ ਹੋ ਗਿਆ ਜਾਂ ਅਕਾਊਂਟ ਉੱਡ ਗਿਆ, ਤੇ ਇਸ ਕਰਕੇ ਜਿਹੜਾ ਇਹਨਾਂ ਨੂੰ ਪੈਸੇ ਵੀ ਨਹੀਂ ਆ ਰਹੇ ਸੋਸ਼ਲ ਮੀਡੀਆ ਤੋਂ। ਇਸ ਕਰਕੇ ਕਈ ਲੋਕ ਕਹਿ ਰਹੇ ਨੇ ਕਿ ਇਸ ਦਾ ਹਸਬੈਂਡ ਇਸ ਨੂੰ ਅ, ਛੱਡਣਾ ਚਾਹੁੰਦਾ ਹੈ, ਕਿਉਂਕਿ ਪੂਜਾ ਸੰਘਾ ਕੋਲ ਹੁਣ ਪੈਸੇ ਆਉਣੇ ਬੰਦ ਹੋ ਗਏ ਨੇ, ਉਹ ਸਿਰਫ ਪੈਸਿਆਂ ਦੇ ਲਈ ਇਹਦੇ ਨਾਲ ਰਹਿੰਦਾ ਸੀ। ਅਤੇ ਕੁਝ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਇਹ ਸਭ ਇਹਨਾਂ ਦਾ ਡਰਾਮਾ ਹੈ, ਜਿਹੜੇ ਇਹਨਾਂ ਦੇ ਫੋਲੋਅਰ ਵਧਾਉਣ ਅ, ਦਾ ਜਿਹੜਾ ਸਾਰਾ ਡਰਾਮਾ ਚੱਲ ਰਿਹਾ ਹੈ। ਤੇ ਬਾਕੀ ਦੂਸਰੀ ਵੀਡੀਓ ਤੁਸੀਂ ਜ਼ਰੂਰ ਦੇਖੋ, ਮੈਂ ਤੁਹਾਨੂੰ ਦਿਖਾਉਣਾ, ਜਿਹਦੇ ਵਿੱਚ ਇਹ ਆਪਣੇ ਹਸਬੈਂਡ ਨਾਲ ਖੜੀ ਹੈ। ਹਾਲਾਂਕਿ ਇਹਦੇ ਨਾਲ ਹੀ ਇੱਕ ਪੋਸਟ ਵੀ ਜਿਹੜੀ ਪੂਜਾ ਸੰਘਾ ਨੇ ਸ਼ੇਅਰ ਕੀਤੀ ਹੈ, ਜੋ ਸਕਰੀਨ ਦੇ ਉੱਤੇ ਚੱਲ ਰਹੀ ਹੈ। ਬਾਕੀ ਦੋਨੋਂ ਵੀਡੀਓ ਦੇਖ ਕੇ ਤੁਹਾਨੂੰ ਕੀ ਲੱਗਦਾ, ਤੁਸੀਂ ਆਪਣੇ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦੱਸਣੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਗਾਇਜ਼, ਮੈਂ ਇੱਕ ਕੱਲ੍ਹ ਰੀਲ ਪਾਈ ਸੀ ਕਿ ਮੇਰਾ ਪੂਜਾ ਸੰਘਾ ਮੇਨ ਅਕਾਊਂਟ ਹਲੇ ਰਿਕਵਰ ਨਹੀਂ ਹੋਇਆ, ਦੋ ਚਾਰ ਦਿਨ ਮਤਲਬ ਲੱਗਣਗੇ ਉਹਨੂੰ। ਅਤੇ ਤੁਹਾਨੂੰ ਵੀ ਪਤਾ ਜਦੋਂ ਇੱਕ ਚੀਜ਼ ਤਾਂ ਜਾਂਦੀ ਇੱਕ ਮਿੰਟ ਲੱਗਦਾ, ਜਦੋਂ ਆਉਂਦੀ ਹੈ ਵਾਪਸ ਤਾਂ ਥੋੜ੍ਹਾ ਟਾਈਮ ਲੱਗਦਾ ਹੀ ਹੁੰਦਾ ਉਸ ਚੀਜ਼ ਨੂੰ। ਅਤੇ ਆਪਣਾ ਜਿਹੜਾ ਹੁਣ ਮੈਂ ਅਕਾਊਂਟ ਬਣਾਇਆ ਹੈ ਸੁੱਖ ਦੀ ਪੂਜਾ, ਉੱਤੇ ਜਾ ਕੇ ਤੁਸੀਂ ਸਾਰੇ ਜਾਣੇ ਜਿੱਦਾਂ ਪਹਿਲਾਂ ਉਸ ਅਕਾਊਂਟ 'ਤੇ ਪਿਆਰ ਦਿੰਦੇ ਸੀ, ਇਸ ਅਕਾਊਂਟ 'ਤੇ ਵੀ ਸਾਨੂੰ ਸਪੋਰਟ ਕਰੋ, ਸਾਨੂੰ ਕਿੰਨਾ ਕਿੰਨਾ ਸਾਰਾ ਪਿਆਰ ਦਿਓ ਇਸ ਅਕਾਊਂਟ 'ਤੇ। ਅਤੇ ਬਾਕੀ ਰਹੀ ਗੱਲ,
ਜਿੱਦਾਂ ਕਿ ਤੁਹਾਨੂੰ ਪਤਾ ਸਾਡੇ ਅਕਾਊਂਟ ਬੰਦ ਹੋਏ ਨੂੰ ਤਿੰਨ ਦਿਨ ਹੋ ਗਏ ਆ। ਅਸੀਂ ਵੀ ਇਹੀ ਦੇਖ ਰਹੇ ਹਾਂ ਕੌਣ ਸਾਡੇ ਨਾਲ ਖੜਦਾ ਤੇ ਕੌਣ ਨਹੀਂ। ਸਾਨੂੰ ਬੰਦੇ ਦੇ ਮਾੜੇ ਟਾਈਮ ਤੇ ਪਤਾ ਲੱਗਦਾ ਕਿ ਕੌਣ ਖੜਦਾ ਕਿ ਕੌਣ ਨਹੀਂ। ਸਾਨੂੰ ਹੁਣ ਪਤਾ ਲੱਗ ਗਿਆ ਆ। ਚਲੋ ਰੱਬ, ਮੈਂ ਤਾਂ ਕਹਿੰਦਾ ਜੇ ਸਾਡੇ ਤੇ ਮਾੜਾ ਟਾਈਮ ਆਇਆ, ਇੱਦਾਂ ਦਾ ਟਾਈਮ ਕਿਸੇ ਤੇ ਦੇਵੇ ਹੀ ਨਾ। ਜਿਨ੍ਹਾਂ ਨੂੰ ਪਤਾ ਆ, ਜਿਹੜੇ ਬੋਲਦੇ ਆ ਕਿ ਇੱਦਾਂ ਆ, ਇਹ ਪੈਸਿਆਂ ਦਾ ਕੰਮ, ਇਹ ਪੈਸਿਆਂ ਕਰਕੇ ਇੱਦਾਂ ਕਰਦੇ ਆ।
ਵਧੀਆ ਹੋ ਗਿਆ, ਕਹਿੰਦੇ ਵਧੀਆ ਹੋ ਗਿਆ ਜਾਂ ਕੁਛ ਇੱਦਾਂ।
ਮੈਂ ਤਾਂ ਕਹਾਂ ਜਿਨ੍ਹਾਂ ਦੇ ਅਕਾਊਂਟ ਆ, ਇੱਕ ਵਾਰੀ ਰੱਬ ਇੱਦਾਂ ਦੀ ਨਸੀਹਤ ਦੇਵੇ, ਉਹਨਾਂ ਨੂੰ ਵੀ ਪਤਾ ਲੱਗੇ ਕਿ ਇੱਦਾਂ ਫੀਲ ਹੁੰਦਾ ਆ ਜਿੱਦਾਂ ਅਸੀਂ ਬੋਲਦੇ ਸੀ, ਸਾਡੇ ਤੇ ਵੀ ਇਹੀ ਬੀਤ ਰਹੀ ਹੈ। ਚਲੋ ਟਾਈਮ ਮਾੜਾ ਆਉਂਦਾ ਹੀ ਹੈ, ਸਾਡੇ ਤੇ ਆਇਆ, ਅਸੀਂ ਲੰਘਾ ਰਹੇ ਹਾਂ।
ਅਤੇ ਜਿਹੜੇ ਸਾਡੀ ਸਪੋਰਟ ਕਰਦੇ ਆ ਉਹਨਾਂ ਲਈ ਸਾਡਾ ਬਹੁਤ ਬਹੁਤ, ਸਾਡੇ ਵੱਲੋਂ ਬਹੁਤ ਬਹੁਤ ਧੰਨਵਾਦ ਹੈ, ਹੈ ਨਾ। ਆਪਾਂ ਉਹਨਾਂ ਨੂੰ ਭੁੱਲ ਨਹੀਂ ਸਕਦੇ। ਅਤੇ ਬਾਕੀ ਕੋਈ ਨਹੀਂ, ਰੱਬ
ਨਜ਼ਾਰੇ ਲਓ, ਸਾਡੇ ਤਾਂ ਨਜ਼ਾਰੇ ਹੀ ਆ ਹੀ ਜਾਣਾ ਅਕਾਊਂਟ ਵਾਪਸ, ਆਪਾਂ ਨੂੰ ਯਕੀਨ ਆ ਮੇਰਾ ਭਰਾ। ਚਲੋ।
ਸਾਨੂੰ ਆਹ ਅਕਾਊਂਟ ਤੇ ਜ਼ਰੂਰ ਫੋਲੋ ਕਰੋ ਗਾਇਜ਼।